ਮਿਸਟਰ ਕੋਹਲੀ ਨੇ, ਐਸ ਐਸ ਕੋਹਲੀ, ਸਤਿੰਦਰ ਸਿੰਘ ਕੋਹਲੀ, ਜਿਹੜੇ ਕਿ ਸੀਏ ਨੇ, ਉਹ ਸੀਏ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੀ ਰਹੇ ਨੇ ਤੇ ਉਹ ਸੀਏ ਬਾਦਲ ਪਰਿਵਾਰ ਦੇ ਵੀ ਨੇ। ਬਾਦਲ ਪਰਿਵਾਰ ਦੇ ਜਿੰਨੇ ਬਿਜ਼ਨਸ ਨੇ, ਉਹਨਾਂ ਦੇ ਉਹ ਸੀਏ ਨੇ। ਸਮੇਂ-ਸਮੇਂ ਦੇ ਉੱਤੇ ਕਈ ਤਰ੍ਹਾਂ ਦੇ ਵਿਵਾਦ ਉਹਨਾਂ ਦੇ ਨਾਲ ਜੁੜਦੇ ਰਹੇ ਨੇ। ਮੈਂ ਉਹਨਾਂ ਵਿਵਾਦਾਂ ਦੇ ਵਿਸਥਾਰ ਦੇ ਵਿੱਚ ਨਹੀਂ ਜਾਣਾ ਜ਼ਿਆਦਾ ਦੇ ਵਿੱਚ ਕਿ ਉਹ ਕੀ ਕੀ ਵਿਵਾਦ ਸਨ, ਉਹ ਚਾਹੇ ਫੋਟੋਆਂ ਦੇ ਰੂਪ ਦੇ ਵਿੱਚ ਸਨ, ਚਾਹੇ ਕਈ ਹੋਰ ਤਰ੍ਹਾਂ ਦੇ। ਜਿਹੜੇ ਪੈਸਿਆਂ ਦਾ ਮਾਮਲਾ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਕਾਰਜਕਾਰੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕੱਲ ਇੱਕ ਕਲੈਰੀਫਿਕੇਸ਼ਨ ਜਿਹੜਾ ਦਿੱਤਾ, ਜਿੱਥੋਂ ਮੈਂ ਗੱਲ ਸ਼ੁਰੂ ਕਰਨੀ ਚਾਹੁੰਦਾ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਉਹਨਾਂ ਨੇ ਆਦੇਸ਼ ਦਿੱਤਾ ਸੀਗਾ ਕਿ ਜਿਹੜੇ ਪਚੱਤਰ ਪਰਸੈਂਟ ਪੈਸੇ ਐਸ ਐਸ ਕੋਹਲੀ ਹੋਰਾਂ ਦੇ ਅਦਾਰੇ ਨੂੰ ਗਏ ਹੋਏ ਨੇ, ਜਿਹੜਾ ਉਹਨਾਂ ਦਾ ਸੀਏ ਅਦਾਰਾ, ਤੇ ਉਹ ਜਮ੍ਹਾਂ ਕਰਵਾਏ ਜਾਣ, ਉਹ ਵਾਪਸ ਲਏ ਜਾਣ। ਉਹ ਵਾਪਸ ਅਜੇ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਾਤੇ ਦੇ ਵਿੱਚ ਨਹੀਂ ਪਹੁੰਚੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਕਹਿੰਦੀ ਹੈ ਕਿ ਉਹਨਾਂ ਨੇ ਸਿੱਖ ਗੁਰਦੁਆਰਾ ਜੁਡੀਸ਼ੀਅਲ ਕਮਿਸ਼ਨ ਦੇ ਕੋਲੇ ਇਹ ਮਾਮਲਾ ਲੈ ਕੇ ਗਏ ਹੋਏ ਨੇ। ਲਿਜਾ ਸਕਦੇ ਨੇ, ਜੋ ਵੀ ਉਹ ਕਰ ਰਹੇ ਨੇ ਉਹ ਠੀਕ ਹੈ, ਪਰ ਇੱਥੇ ਜਿਹੜਾ ਵੱਡਾ ਸਵਾਲ ਇਹ ਹੈ, ਇਸ ਮਾਮਲੇ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਿਹੜੇ ਵਕੀਲ ਰੱਖ ਰਹੇ ਨੇ ਉਹ ਸਿਆਲਕਾ ਸਾਹਿਬ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿ ਪੈਸੇ ਵਾਪਸ ਕੀਤੇ ਜਾਣ। ਤੇ ਕੱਲ ਜਦੋਂ ਐਸ ਐਸ ਕੋਹਲੀ ਹੋਰਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਂਦਾ ਹੈ ਤੇ ਉੱਥੇ ਉਹ ਕੋਹਲੀ ਦੇ ਵਕੀਲ ਵਜੋਂ ਵੀ ਪੇਸ਼ ਹੋਏ ਨੇ, ਉਸੇ ਹੀ ਕੋਹਲੀ ਦੇ ਵਕੀਲ ਦੇ ਵਜੋਂ ਜਿਹੜਾ ਕਿ ਤਿੰਨ ਸੌ ਅਠਾਈ ਸਰੂਪ ਵਾਲੇ ਮਾਮਲੇ ਦੇ ਵਿੱਚ ਜਿਹੜੀ ਐਫ ਆਈ ਆਰ ਦਰਜ ਹੋਈ ਆ ਉਹਦੇ ਵਿੱਚ ਨਾਮਜ਼ਦ ਹੈ। ਹੁਣ ਇਹ ਕਨਫਲਿਕਟ ਆਫ ਇੰਟਰਸਟ ਹੈ ਜਾਂ ਫਿਰ ਜਾਣਬੁੱਝ ਕੇ ਜਿਹੜਾ ਉਹਨਾਂ ਨੂੰ ਪੇਸ਼ ਕੀਤਾ ਗਿਆ? ਜਦੋਂ ਇੱਕ ਵਕੀਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਉਹ ਪੈਸੇ ਵਾਪਸ ਕਰਾਉਣ ਦੇ ਵਾਸਤੇ ਪੇਸ਼ ਹੋ ਰਿਹਾ ਐਸਜੀਪੀਸੀ ਵੱਲੋਂ, ਤੇ ਦੂਜੇ ਪਾਸੇ ਜਿਹੜਾ ਵਿਅਕਤੀ ਤਿੰਨ ਸੌ ਅਠਾਈ ਸਰੂਪ ਵਾਲੇ ਮਾਮਲੇ ਦੇ ਵਿੱਚ ਨਾਮਜ਼ਦ ਹੈ ਉਹਦੇ ਵੱਲੋਂ ਵੀ ਅਦਾਲਤ ਦੇ ਵਿੱਚ ਉਹ ਪੇਸ਼ ਹੋ ਰਿਹਾ। ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਕੱਲ ਇਹ ਗੱਲ ਜਿਹੜੀ ਉਹ ਇਹ ਕਹੀ ਆ, ਬਹੁਤ ਅਹਿਮ ਹੈ ਇਹ। ਉਹਨਾਂ ਕਿਹਾ ਕਿ ਇਹ ਜਿਹੜੀ ਕਾਨੂੰਨੀ ਕਾਰਵਾਈ ਕਰਨ ਦੀ ਗੱਲ ਉਹਨਾਂ ਨੇ ਕਰਵਾਈ ਸੀ, ਪਰ ਜਦੋਂ ਇਹਦੇ ਵਿੱਚ ਐਸ ਐਸ ਕੋਹਲੀ ਦਾ ਨਾਮ ਆ ਗਿਆ ਤਾਂ ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹਫ਼ਤੇ ਦੇ ਵਿੱਚ ਹੀ ਜਿਹੜਾ ਮਤਾ ਸੀ ਉਹ ਬਦਲਿਆ ਤੇ ਇਹ ਕਹਿ ਦਿੱਤਾ ਕਿ ਇਹਦੇ ਉੱਤੇ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਵਾਈ ਜਾਊਗੀ। ਉਹਨਾਂ ਨੇ ਇੱਕ ਅਹਿਮ ਗੱਲ ਇਹਦੇ ਵਿੱਚ ਹੋਰ ਕਹੀ ਹੈ ਕਿ ਜੇ ਇਹ ਜਿਹੜੇ ਵਿਅਕਤੀ ਸੀ ਜਿਹੜੇ ਤਿੰਨ ਸੌ ਅਠਾਈ ਸਰੂਪ ਵਾਲੇ ਮਾਮਲੇ ਦੇ ਵਿੱਚ ਈਸ਼ਰ ਸਿੰਘ ਹੋਰਾਂ ਦੀ ਰਿਪੋਰਟ ਦੇ ਵਿੱਚ ਸ਼ਾਮਲ ਕੀਤੇ ਗਏ ਸਨ, ਜੇ ਉਹਦੇ ਵਿੱਚ ਐਸ ਐਸ ਕੋਹਲੀ ਹੋਰਾਂ ਦਾ ਨਾਮ ਨਾ ਸ਼ਾਮਲ ਹੁੰਦਾ ਤਾਂ ਇਹਦੇ ਉੱਤੇ ਕਾਨੂੰਨੀ ਕਾਰਵਾਈ ਤੁਰੰਤ ਜਿਹੜੀ ਉਹ ਹੋ ਜਾਣੀ ਸੀ।
ਜਿਹੜੇ ਇੱਕ ਕਿਉਂਕਿ ਜਿਹੜਾ ਪ੍ਰਾਈਵੇਟ ਚੈਨਲ ਹੈ, ਨਿੱਜੀ ਚੈਨਲ ਹੈ ਬਾਦਲ ਪਰਿਵਾਰ ਦਾ, ਜਿਹਨੂੰ ਕਲੇਮ ਵੀ ਕਰਦੇ ਨੇ ਸੁਖਬੀਰ ਸਿੰਘ ਬਾਦਲ ਹੋਰੀ ਕਿ ਉਹਨਾਂ ਦਾ ਚੈਨਲ ਹੈ, ਉਹਦੇ ਪੱਤਰਕਾਰ ਦੇ ਨਾਮ ਦੇ ਉੱਤੇ ਕਮਰਾ ਬੁੱਕ ਸੀ ਜਿੱਥੇ ਐਸ ਐਸ ਕੋਹਲੀ ਨੂੰ ਅਰੈਸਟ ਜਿਸ ਹੋਟਲ ਦੇ ਵਿੱਚੋਂ ਕੀਤਾ ਗਿਆ। ਉਹਨਾਂ ਦੇ ਨਿੱਜੀ ਚੈਨਲ ਦੇ ਇੱਕ ਮੇਨ ਪੱਤਰਕਾਰ ਜਿਹੜਾ ਉਹਦੇ ਨਾਂ ਦੇ ਉੱਤੇ ਕਮਰਾ ਬੁੱਕ ਸੀ ਜਿੱਥੋਂ ਐਸ ਐਸ ਕੋਹਲੀ ਨੂੰ ਗ੍ਰਿਫਤਾਰ ਕੀਤਾ ਗਿਆ ਪੰਜਾਬ ਪੁਲਿਸ ਦੇ ਵੱਲੋਂ। ਸਵਾਲ ਜਿਹੜਾ ਹੁਣ ਇਹ ਆ ਕਿ ਇੱਕ ਬੰਦੇ ਨੂੰ ਕੌਣ ਪ੍ਰੋਟੈਕਟ ਕਰ ਰਿਹਾ? Dhami ਸਾਹਿਬ ਕਹਿੰਦੇ ਆ ਕਿ ਇਹ ਸਿੱਖ ਮਾਮਲਿਆਂ ਦੇ ਵਿੱਚ ਦਖਲ ਹੈ, ਜਦੋਂ ਕਿ ਗੁਰਸਿੱਖ ਜਿਹੜੇ ਨੇ, ਚਾਹੇ ਉਹ ਵਡਾਲਾ ਸਾਹਿਬ ਨੇ, ਚਾਹੇ ਉਹਨਾਂ ਦੇ ਨਾਲ ਸਾਥੀ ਜਿਹੜੇ ਬੈਠੇ ਉਹ ਨੇ, ਚਾਹੇ ਖੋਸਾ ਸਾਹਿਬ ਨੇ, ਜਾਂ ਜਿਹੜੇ ਵੱਖ-ਵੱਖ ਸਿੱਖ ਜਥੇਬੰਦੀਆਂ ਨੇ ਕੱਲ ਅੰਮ੍ਰਿਤਸਰ ਦੇ ਵਿੱਚ ਪ੍ਰੈਸ ਕਾਨਫਰੰਸ ਕੀਤੀਆਂ ਨੇ ਉਹ ਨੇ, ਕੀ ਉਹ ਗੁਰਸਿੱਖ ਨਹੀਂ? ਕੀ ਉਹਨਾਂ ਦਾ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਵਿਸ਼ਵਾਸ ਨਹੀਂ? ਉਹ ਇਹ ਮੰਗ ਕਰਦੇ ਕਿ ਇਹ ਮਾਮਲਾ ਸਾਹਮਣੇ ਆਉਣਾ ਚਾਹੀਦਾ ਤੇ ਅਸਲੀਅਤ ਜਿਹੜੀ ਆ ਉਹ ਸਾਹਮਣੇ ਆਉਣੀ ਚਾਹੀਦੀ ਹੈ। Dhami ਸਾਹਿਬ ਅਜੇ ਵੀ ਇਹ ਗੱਲ ਕਹਿ ਰਹੇ ਆ ਕਿ ਇਹ ਸਿੱਖ ਮਾਮਲਿਆਂ ਦੇ ਵਿੱਚ ਸਿੱਧਮ ਸਿੱਧਾ ਦਖਲ ਹੈ। ਇੱਕ ਸਵਾਲ ਜਿਹੜਾ, ਕਿਉਂਕਿ ਗਿਆਨੀ ਹਰਪ੍ਰੀਤ ਸਿੰਘ ਹੁਰੀ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਸਨ, ਉਸ ਵੇਲੇ ਉਹਨਾਂ ਨੇ ਇਹ ਕਿਹਾ ਸੀਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣਾ ਚੈਨਲ ਲਾਂਚ ਕਰੇ। ਉਹਨਾਂ ਨੇ ਟਾਈਮ ਲਿਮਿਟ ਦਿੱਤੀ ਸੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਉਹ ਚੈਨਲ ਲਾਂਚ ਕਿਉਂ ਨਹੀਂ ਕੀਤਾ, ਸਭ ਦੇ ਸਾਹਮਣੇ ਹੈ। ਉਹ ਇਸ ਕਰਕੇ ਨਹੀਂ ਕੀਤਾ ਕਿ ਜਿਹੜਾ ਬਾਦਲ ਪਰਿਵਾਰ ਦਾ ਚੈਨਲ ਹੈ ਉਹਦੇ ਉੱਤੇ ਗੁਰਬਾਣੀ ਟੈਲੀਕਾਸਟ ਕੀਤੀ ਜਾਂਦੀ ਹੈ। ਐਸਐਸ ਉਹਦਾ ਸਾਰਾ ਸਾਰਾ ਕੰਮ ਜਿਹੜਾ ਵਿਦੇਸ਼ਾਂ ਦੇ ਵਿੱਚ ਇੱਕ ਵੱਖਰੀ ਕੰਪਨੀ ਜਿਹੜੀ ਬਣੀ ਆ ਉਹਦਾ ਸਾਰੀ ਡਿਟੇਲ ਜਿਹੜੀ ਉਹ ਰੱਖਦਾ। ਇਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਦੋਂ ਦੇ ਕਾਰਜਕਾਰੀ ਜਥੇਦਾਰ ਜਿਹੜੇ ਸਨ ਗਿਆਨੀ ਹਰਪ੍ਰੀਤ ਸਿੰਘ ਹੋਰੀ, ਉਹਨਾਂ ਦੇ ਵੱਲੋਂ ਦਿੱਤੇ ਗਏ ਆਦੇਸ਼ ਦੀ ਪਾਲਣਾ ਉਸ ਵੇਲੇ ਨਹੀਂ ਕੀਤੀ ਗਈ। ਇੱਕ YouTube ਦੇ ਉੱਤੇ ਚੈਨਲ ਬਣਾ ਕੇ ਉਹਦੇ ਉੱਤੇ ਐਸ ਜੀ ਪੀ ਸੀ ਜਿਹੜਾ ਜੀ ਉਹ ਲਿਖ ਦਿੱਤਾ ਗਿਆ, ਕਿਉਂਕਿ ਜੇ ਸੈਟੇਲਾਈਟ ਚੈਨਲ ਜੋ ਉਦੋਂ ਦੇ ਜਿਹੜੇ ਜਥੇਦਾਰ ਸਾਹਿਬ ਸਨ ਉਹਨਾਂ ਨੇ ਇਹ ਕਿਹਾ ਸੀਗਾ ਕਿ ਉਹ ਫ੍ਰੀ ਟੂ ਏਅਰ ਹੋਵੇ, ਉਹ ਚਾਹੇ ਤੁਹਾਡੇ ਚੈਨਲਸ ਨੇ, ਵਿਦੇਸ਼ਾਂ ਵਾਲੇ ਚੈਨਲਸ ਨੇ, ਜਿਹਨੂੰ ਵੀਡੀਓ ਚਾਹੀਦੀ ਆ ਉਹ ਵੀਡੀਓ ਲੈ ਲੇ, ਜਿਹਨੂੰ ਆਡੀਓ ਚਾਹੀਦੀ ਆ ਉਹ ਆਡੀਓ ਲੈ ਲੇ, ਤਾਂ ਕਿ ਗੁਰਬਾਣੀ ਦਾ ਪ੍ਰਸਾਰ ਤੇ ਪ੍ਰਚਾਰ ਜਿਹੜਾ ਉਹ ਹੋਰ ਵੱਡੇ ਪੱਧਰ ਤੇ ਹੋ ਸਕੇ। ਪਰ ਕਿਉਂਕਿ ਮੁਨਾਫਾ ਜਿਹੜਾ ਇੱਕੋ ਚੈਨਲ ਨੂੰ ਹੋਵੇ, ਇਸ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉਦੋਂ ਦੇ ਕਾਰਜਕਾਰੀ ਜਥੇਦਾਰ ਜਿਹੜੇ ਸਨ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਆਦੇਸ਼ ਦੀ ਕੋਈ ਪਾਲਣਾ ਜਿਹੜੀ ਉਹ ਨਹੀਂ ਕੀਤੀ ਗਈ। ਹੁਣ ਸਾਰਾ ਜਿਹੜਾ ਜੀ ਜੇ ਤੁਸੀਂ ਦੇਖੋਗੇ, ਲੱਗੂਗਾ ਦੋ ਕੋਣਾਂ ਨੇ, ਤਿੰਨ ਕੋਣਾਂ ਨੇ, ਚਾਰ ਕੋਣਾਂ ਨੇ, ਕੋਣ ਜਿਹੜੀ ਆ ਉਹ ਆ ਕੇ ਉੱਥੇ ਹੀ ਜਿਹੜੀ ਉਹ ਮਿਲ ਜਾਂਦੀ ਹੈ। ਐਸਜੀਪੀਸੀ ਪਚੱਤਰ ਪਰਸੈਂਟ, ਵਕੀਲ, ਫਿਰ ਉਹ ਵਿਅਕਤੀ ਤਿੰਨ ਸੌ ਅਠਾਈ ਸਰੂਪਾਂ ਵਾਲਾ, ਫਿਰ ਉਹਦਾ ਵਕੀਲ, ਫਿਰ ਇੱਕ ਜਿਹੜਾ ਗੁਰਬਾਣੀ ਟੈਲੀਕਾਸਟ ਕਰਦਾ ਉਹਦਾ ਚੈਨਲ, ਉਹ ਚੈਨਲ, ਫਿਰ ਉਸ ਚੈਨਲ ਦਾ ਪੱਤਰਕਾਰ, ਉਹਦੇ ਨਾਂ ਦੇ ਉੱਤੇ ਕਮਰਾ ਬੁੱਕ, ਉੱਥੋਂ ਫਿਰ ਉਹ ਜਿਹੜਾ ਕੋਹਲੀ ਉਸ ਹੋਟਲ ਦੇ ਵਿੱਚ ਜਿਹੜਾ ਰਹਿ ਰਿਹਾ। ਇਹ ਸਾਰੀਆਂ ਕੋਣਾਂ ਜਿਹੜੀਆਂ ਇੱਕ ਪਰਿਵਾਰ ਦੇ ਆਲੇ ਦੁਆਲੇ ਜਿਹੜੀਆਂ ਉਹ ਘੁੰਮੀ ਜਾ ਰਹੀਆਂ ਨੇ ਔਰ ਉਸ ਪਰਿਵਾਰ ਨੂੰ ਪ੍ਰੋਟੈਕਟ ਕਰਨ ਦੇ ਵਾਸਤੇ ਉਹਦਾ ਬਿਜ਼ਨਸ ਜਿਹੜਾ ਉਹ ਚੱਲਦਾ ਰਹੇ, ਵੱਡੇ ਪੱਧਰ ਦੇ ਉੱਤੇ ਚੱਲਦਾ ਰਹੇ। ਇਸੇ ਕਰਕੇ ਬਾਕੀ ਚੈਨਲਸ ਦੇ ਵਾਸਤੇ ਜਿਹੜੀ ਆ ਉਹ ਗੁਰਬਾਣੀ ਨੂੰ ਟੈਲੀਕਾਸਟ ਕਰਨ ਨਹੀਂ ਦਿੱਤਾ ਜਾ ਰਿਹਾ ਪਿਛਲੇ ਸਾਲਾਂ ਤੋਂ। ਹੁਣ ਮੇਰਾ ਖਿਆਲ ਸਭ ਦੇ ਸਾਹਮਣੇ ਜਿਹੜੀ ਜੀ ਇਹ ਬਿਲਕੁਲ ਕ੍ਰਿਸਟਲ ਕਲੀਅਰ ਹੈ ਕਿ ਕਿਹਦੇ ਕਰਕੇ ਗਿਆਨੀ ਹਰਪ੍ਰੀਤ ਸਿੰਘ ਜੀ ਜਿਹੜੇ ਸਾਬਕਾ ਕਾਰਜਕਾਰੀ ਜਥੇਦਾਰ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਉਹਨਾਂ ਦੇ ਆਦੇਸ਼ ਦੇ ਅਨੁਸਾਰ ਇਹ ਚੈਨਲ ਨਹੀਂ ਸੀ ਲਾਂਚ ਕੀਤਾ ਗਿਆ। ਜੇ ਇੱਕ ਪਾਸੇ ਇਹ ਕਿਹਾ ਜਾ ਰਿਹਾ ਹੈ ਕਿ ਉੱਥੋਂ ਜਿਹੜੇ ਕੋਈ ਵੀ ਆਦੇਸ਼ ਆਉਂਦਾ ਉਹ ਮੰਨਣਾ ਚਾਹੀਦਾ ਹਰੇਕ ਨੂੰ, ਔਰ ਇਹਦੇ ਵਿੱਚ ਕੋਈ ਸ਼ੱਕ ਵੀ ਨਹੀਂ, ਫਿਰ ਇਹ ਆਦੇਸ਼ ਜਿਹੜਾ ਸੀ ਉਹ ਕਿਉਂ ਨਹੀਂ ਮੰਨਿਆ ਗਿਆ? ਔਰ ਇੱਕ ਵਿਅਕਤੀ ਨੂੰ ਪ੍ਰੋਟੈਕਟ ਕਰਨ ਦੇ ਵਾਸਤੇ ਈਸ਼ਰ ਸਿੰਘ ਜੀ ਦੀ ਜਿਹੜੀ ਰਿਪੋਰਟ ਸੀ, ਜਿਹਦੇ ਵਿੱਚ ਉਹਨਾਂ ਨੇ ਇਹਨਾਂ ਵਿਅਕਤੀਆਂ ਨੂੰ ਦੋਸ਼ੀ ਬਣਾਇਆ ਸੀਗਾ, ਉਹਦੇ ਵਾਸਤੇ ਮਤਾ ਪੈਂਦਾ ਕਿ ਇਹਨਾਂ ਦੇ ਉੱਤੇ ਵਿਭਾਗੀ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ। ਉਸ ਮਤੇ ਨੂੰ ਜਿਹੜਾ ਉਹ ਖਤਮ ਕਰਨ ਦੇ ਵਾਸਤੇ ਅਗਲੇ ਪੰਜਾਂ ਸੱਤਾਂ ਦਿਨਾਂ ਦੇ ਵਿੱਚ ਇੱਕ ਹੋਰ ਮਤਾ ਪੈ ਜਾਂਦਾ ਕਿ ਨਹੀਂ, ਇਹਦੇ ਉੱਤੇ ਕਾਨੂੰਨੀ ਕਾਰਵਾਈ ਨਹੀਂ ਕਰਨੀ, ਕਿਉਂਕਿ ਉਹਦੇ ਵਿੱਚ ਇੱਕ ਅਹਿਮ ਵਿਅਕਤੀ ਐਸ ਐਸ ਕੋਹਲੀ ਹੋਰਾਂ ਦਾ ਨਾਮ ਜਿਹੜਾ ਉਹ ਸ਼ਾਮਲ ਸੀਗਾ। ਇੱਕ ਵਿਅਕਤੀ ਨੂੰ ਕਿਉਂ ਇੰਨਾ ਪ੍ਰੋਟੈਕਟ ਕੀਤਾ ਜਾ ਰਿਹਾ, ਉਹਦੇ ਕੋਲੇ ਕੀ ਭੇਦ ਨੇ, ਉਹ ਕਿੱਥੇ ਰਹਿੰਦਾ ਰਿਹਾ, ਕਿਹੜੇ ਹੋਟਲਾਂ ਦੇ ਵਿੱਚ ਕੀ ਕੁਝ ਮੰਗਾਉਂਦੇ ਰਹੇ ਨੇ, ਕੀ ਕੁਝ ਚੱਲਦਾ ਰਿਹਾ, ਇਹਦੇ ਸੰਬੰਧੀ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਹੋਰ ਖੁਲਾਸੇ ਜਿਹੜੇ ਉਹ ਹੋਣ ਦੀ ਪੂਰੀ ਉਮੀਦ ਹੈ। ਮੈਂ Dhami ਸਾਹਿਬ ਨੂੰ ਇੱਕ ਵਾਰੀ ਫੇਰ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੀ ਸਿੱਟ ਬਣੀ ਹੈ, ਐਸਆਈਟੀ ਜਿਹੜੀ ਬਣੀ ਹੈ, ਜਿਹਨੂੰ ਇੱਕ ਅਹਿਮ ਕਾਮਯਾਬੀ ਜਿਹੜੀ ਉਹ ਮਿਲੀ ਹੈ, ਜਿਹਦੇ ਵਿੱਚ ਇੱਕ ਵਿਅਕਤੀ ਅਰੈਸਟ ਹੋਇਆ, ਇਸ ਸਿੱਟ ਨੂੰ ਸਹਿਯੋਗ ਕੀਤਾ ਜਾਵੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਸਿੱਟ ਨੂੰ ਸਹਿਯੋਗ ਕਰੇ ਤਾਂ ਕਿ ਇਹ ਪਤਾ ਲਾਇਆ ਜਾ ਸਕੇ ਕਿ ਲਾਪਤਾ ਹੋਏ ਤਿੰਨ ਸੌ ਅਠਾਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਿਹੜੇ ਉਹ ਕਿੱਥੇ ਨੇ, ਉਹ ਕਿਸ ਜਗ੍ਹਾ ਦੇ ਉੱਤੇ ਨੇ? ਜੇ ਤੁਸੀਂ ਜਿਹੜੇ ਮੌਜੂਦਾ ਜਥੇਦਾਰ ਸਾਹਿਬ ਨੇ, ਜਿਹੜਾ ਉਹਨਾਂ ਨੇ ਉਸ ਦਿਨ ਲਿਖਤ ਰੂਪ ਦੇ ਵਿੱਚ ਜਿਹੜਾ ਜਾਰੀ ਕੀਤਾ ਆਦੇਸ਼, ਜੇ ਉਹਦੇ ਵਿੱਚ ਵੀ ਤੁਸੀਂ ਦੇਖੋਗੇ ਤਾਂ ਇਹ ਲਿਖਿਆ ਹੋਇਆ ਕਿ ਉਹਨਾਂ ਨੇ ਕਿਹਾ ਕਿ ਮੈਂ ਆਦੇਸ਼ ਕਰਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿ ਉਹ ਆਪਣੇ ਅਮਲੇ ਦੇ ਨਾਲ, ਆਪਣੇ ਸਾਧਨਾਂ ਦੇ ਨਾਲ ਇਹ ਪਤਾ ਕਰੇ ਕਿ ਉਹ ਤਿੰਨ ਸੌ ਅਠਾਈ ਸਰੂਪ ਕਿੱਥੇ ਨੇ। ਇਹਦਾ ਮਤਲਬ ਉਹ ਵੀ ਮੰਨ ਰਹੇ ਨੇ ਕਿ ਅਜੇ ਤੱਕ ਪਤਾ ਨਹੀਂ ਲੱਗਿਆ, ਜਦੋਂ ਕਿ ਧਾਮੀ ਸਾਹਿਬ ਇੱਕੋ ਹੀ ਗੱਲ ਕਹਿ ਰਹੇ ਨੇ ਕਿ ਉਹ ਪਤਾ ਲੱਗ ਗਿਆ ਸੀ, ਉਹ ਤਾਂ ਫੰਡਾਂ ਦੀ ਹੇਰਾਫੇਰੀ ਸੀ, ਉਹ ਤਾਂ ਗਿਣਤੀ ਪੱਖੋਂ ਜਿਹੜੀ ਉਹ ਹੇਰਾਫੇਰੀ ਸੀ। ਸੋ ਐਸਆਈਟੀ ਜਿਹੜੀ ਆ ਉਹ ਠੀਕ ਤਰੀਕੇ ਦੇ ਨਾਲ ਕੰਮ ਕਰੇ, ਇਹਦੀ ਜਾਂਚ ਜਿਹੜੀ ਆ ਉਹ ਸਿਰੇ ਲੱਗੇ, ਉਹਦੇ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਅਪੀਲ ਹੈ ਕਿ ਉਹ ਇਸ ਜਾਂਚ ਦੇ ਮਾਮਲੇ ਦੇ ਵਿੱਚ ਇਸ ਸਿੱਟ ਦੀ, ਐਸਆਈਟੀ ਦਾ ਸਹਿਯੋਗ ਕਰੇ, ਜਿਹੜੀ ਕਿ ਸਮੂਹ ਦੁਨੀਆ ਦੇ ਵਿੱਚ ਰਹਿੰਦੇ ਗੁਰੂ ਨਾਨਕ ਨਾਮ ਲੇਵਾ ਜਿਹੜੇ ਸਿੱਖ ਭਾਈਚਾਰਾ ਹੈ ਜਾਂ ਗੁਰਬਾਣੀ ਨੂੰ ਜਿਹੜੇ ਮੰਨਣ ਵਾਲੇ ਲੋਕ ਨੇ, ਉਹਨਾਂ ਦੇ ਮਨਾਂ ਦੇ ਅੰਦਰ ਜਿਹੜੇ ਪੈਦਾ ਹੋਏ ਸਵਾਲ ਨੇ, ਉਹ ਸਵਾਲਾਂ ਦੇ ਜਵਾਬ ਮਿਲ ਸਕਣ।
ਸਰਦਾਰ ਭਗਵੰਤ ਮਾਨ ਜੀ ਨੇ ਇੱਕ ਪ੍ਰੈਸ ਕਾਨਫਰੰਸ ਦੇ ਵਿੱਚ ਇਹ ਗੱਲ ਕਹੀ ਸੀ ਕਿ ਇੱਕ ਉਹ ਅਕਾਊਂਟੈਂਟ ਜਿਹੜਾ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਕੰਮ ਵੀ ਦੇਖਦਾ ਸੀ ਅਕਾਊਂਟ ਦਾ, ਉਹੀ ਬੰਦਾ ਐਸਜੀਪੀਸੀ ਦਾ ਅਕਾਊਂਟ ਵੀ ਦੇਖਦਾ ਸੀਗਾ ਜੀ, ਠੀਕ ਹੈ ਜੀ। ਔਰ ਉਹ ਉਹਦੇ ਉਹ ਉਹ ਅਕਾਊਂਟੈਂਟ ਜਿਹੜਾ ਜੀ, ਮਤਲਬ ਇੱਕ ਪਾਸੇ ਤਾਂ ਸੁਖਬੀਰ ਬਾਦਲ ਦੇ ਪਰਿਵਾਰ ਦਾ ਅਕਾਊਂਟ ਦੇਖ ਰਿਹਾ ਹੈ ਨਾ, ਤੇ ਇੱਕ ਦੂਜੇ ਪਾਸੇ ਐਸਜੀਪੀਸੀ ਦਾ ਅਕਾਊਂਟ ਵੀ ਦੇਖ ਰਿਹਾ। ਇਹਦਾ ਮਤਲਬ ਕੀ ਹੈ ਜੀ? ਅੱਜ ਉਹ ਅਰੈਸਟ ਹੋ ਗਿਆ, ਤੁਹਾਡੇ ਜ਼ਰੀਏ ਪਤਾ ਲੱਗ ਰਿਹਾ। ਤੇ ਦੇਖੋ, ਸੰਗਤ ਦਾ ਪੈਸਾ ਜੀ, ਸੰਗਤ ਜਿਸ ਭਾਵਨਾ ਨਾਲ ਮੱਥੇ ਟੇਕਦੀ ਹੈ ਗੁਰੂ ਘਰਾਂ ਦੇ ਵਿੱਚ, ਔਰ ਪੈਸਾ ਸੰਗਤ ਤੇ ਹੀ ਲੱਗਣਾ ਚਾਹੀਦਾ, ਪਰ ਉਹਦਾ ਕੋਈ ਹਿਸਾਬ ਕਿਤਾਬ ਹੀ ਨਹੀਂ ਜੀ, ਉਹਦਾ ਕੋਈ ਹਿਸਾਬ ਕਿਤਾਬ ਹੀ ਨਹੀਂ। ਇਹ ਬਹੁਤ ਮਾੜੀ ਗੱਲ ਹੈ ਕਿ ਅਗਰ ਕੋਈ ਇਸ ਤਰ੍ਹਾਂ ਦਾ ਕਿਸੇ ਨੇ ਕੰਮ ਕੀਤਾ ਤਾਂ ਉਹਦੀ ਪ੍ਰੋਪਰ ਜਾਂਚ ਹੋਏਗੀ, ਉਹਦੀ ਅਰੈਸਟ ਹੋ ਗਈ ਹੈ ਔਰ ਪ੍ਰੋਪਰ ਜਾਂਚ ਪੜਤਾਲ ਦੇ ਵਿੱਚ ਜੋ ਵੀ ਗੱਲ ਸਾਹਮਣੇ ਨਿਕਲ ਕੇ ਆਏਗੀ, ਉਹਦੇ ਮੁਤਾਬਕ ਕਾਰਵਾਈ ਹੋਣੀ ਚਾਹੀਦੀ ਹੈ।
ਤਾਰਾਂ ਕਿਸ ਨਾਲ ਅਹ, ਮੰਨ ਰਹੇ ਹੋ ਵੀ ਤਾਰਾਂ ਕਿਸ ਨਾਲ ਜੁੜੀਆਂ ਨੇ, ਕੀ ਲੱਗ ਰਿਹਾ?
ਤਾਰਾਂ ਹੋਰ ਹੁਣ ਹੁਣ ਤਾਰਾਂ ਹੁਣ ਤਾਰਾਂ ਸੁਖਬੀਰ ਬਾਦਲ ਨਾਲ ਹੀ ਜੁੜਦੀਆਂ ਨੇ, ਹੋਰ ਕਿਹਦੇ ਨਾਲ ਜੁੜਦੀਆਂ ਨੇ ਜੀ? ਜੇ ਉਹਦਾ ਬੰਦਾ ਜਿਹੜਾ ਉਹਦਾ ਅਕਾਊਂਟ ਦੇਖਦਾ, ਮਤਲਬ ਮੇਰਾ ਕੋਈ ਅਕਾਊਂਟੈਂਟ ਮੇਰਾ ਅਕਾਊਂਟ ਦੇਖਦਾ ਹੋਵੇ, ਉਹੀ ਅਕਾਊਂਟ ਜਿਹੜਾ ਜੀ ਮਤਲਬ ਸਰਕਾਰ ਦਾ ਜਾਂ ਕਿਸੇ ਕਿਸੇ ਧਾਰਮਿਕ ਸੰਸਥਾ ਦੇਖਦਾ ਹੋਵੇ, ਤੇ ਤਾਰਾਂ ਤਾਂ ਆਪਣੇ ਆਪ ਜੁੜਦੀਆਂ ਨਾ। ਔਰ ਉਹ ਕੋਈ ਵਿਅਕਤੀ ਆਮ ਨਹੀਂ, ਉਹਦਾ ਫਾਦਰ ਪੰਜ ਵਾਰ ਪੰਜਾਬ ਦਾ ਚੀਫ ਮਿਨਿਸਟਰ ਬਣਿਆ ਔਰ ਆਪ ਖੁਦ ਡਿਪਟੀ ਸੀਐਮ ਰਹੇ ਆ ਪੰਜਾਬ ਦੇ, ਔਰ ਉਹਨਾਂ ਦੀ ਜੇਬ ਦੇ ਵਿੱਚੋਂ ਪ੍ਰਧਾਨ ਨਿਕਲਦੇ ਐਸਜੀਪੀਸੀ ਦੇ, ਠੀਕ ਹੈ ਨਾ ਜੀ? ਤੇ ਇਹਦਾ ਮਤਲਬ ਇਹ ਹੈ ਕਿ ਸਮਥਿੰਗ ਰੋਂਗ, ਕਿਤੇ ਨਾ ਕਿਤੇ ਗਲਤ ਹੈ ਜੀ। ਜਿਹੜੀ ਗੱਲ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਕਹਿੰਦੇ ਰਹੇ ਆ ਬਈ ਇਹ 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 ਆਪਣੀ ਜੇਬ ਦੇ ਵਿੱਚੋਂ ਹੀ ਕੱਢਦੇ ਨੇ ਪ੍ਰਧਾਨ ਐਸਜੀਪੀਸੀ ਦਾ, ਔਰ ਐਸਜੀਪੀਸੀ ਪ੍ਰਧਾਨ ਦੇਖ ਲਓ ਧਾਮੀ ਸਾਹਿਬ ਕਿਵੇਂ ਹੁਣ ਫਾਈਟ ਕਰ ਰਹੇ ਆ ਜੀ। ਉਹਨਾਂ ਦਾ ਇਹ ਬਿਆਨ ਆਇਆ ਆਫੀਸ਼ੀਅਲੀ ਕਿ ਜੀ ਮੈਂ ਅਕਾਲੀ ਦਲ ਦਾ ਮੈਂਬਰ ਵੀ ਆ ਜੀ, ਪ੍ਰਧਾਨ ਤਾਂ ਮੈਂ ਹਾਂ ਹਾਂ ਮੈਂ ਮੈਂਬਰ ਵੀ ਹਾਂ। ਦੇਖੋ ਕਿੱਡੀ ਵੱਡੀ ਮਤਲਬ ਹੱਦ ਹੋ ਗਈ ਆ ਸਾਡੇ ਗੁਰੂ ਘਰਾਂ ਦਾ, ਸੰਗਤ ਦੀ ਸ਼ਰਧਾ, ਸੰਗਤ ਨੂੰ ਜਿਹੜਾ ਜੀ ਇਹ ਇਸ ਚੀਜ਼ ਦਾ ਰਾਈਟ ਹੈ, ਇੱਕ ਪੰਜਾਬ ਵਾਸੀ ਹੋਣ ਦੇ ਨਾਤੇ ਕਿਸੇ ਨੂੰ ਵੀ ਇਹ ਰਾਈਟ ਹੈ ਕਿ ਪੁੱਛ ਸਕਦਾ ਜੀ, ਤੇ ਉਹਦੀ ਗੱਲ ਜਿੱਦਾਂ ਜਵਾਬ ਦੇਣ ਦੀ ਬਜਾਏ ਜਿਹੜੀਆਂ ਗੱਲਾਂ ਨੂੰ ਉਲਝਾਇਆ ਜਾਂਦਾ, ਉਹਨਾਂ ਨੂੰ ਧਰਮ ਦੇ ਵਿੱਚ ਕਿਹਾ ਵੀ ਇਹ ਸਾਡਾ ਧਰਮ ਦਾ ਕੰਮ ਹੈ ਜੀ, ਇਹ 'ਚ ਇੰਟਰਫੇਰੈਂਸ ਨਾ ਕਿਉਂ ਨਾ ਕਰੋ ਜੀ, ਇੰਟਰਫੇਰੈਂਸ ਕਿਉਂ ਨਾ ਕਰੋ ਜੀ? ਅਸੀਂ ਪੰਜਾਬ ਦੇ ਵਾਸੀ ਹਾਂ, ਪੰਜਾਬ ਦੇ ਅਸੀਂ ਨਾਗਰਿਕ ਹਾਂ, ਪੰਜਾਬ ਦੀ ਧਰਤੀ ਤੇ ਇੱਥੇ ਜਨਮ ਲਿਆ ਸੀ, ਹਰੇਕ ਨੂੰ ਰਾਈਟ ਹੈ ਜੀ ਇਹ ਗੱਲ ਪੁੱਛਣ ਦਾ। ਔਰ ਔਰ
ਇਹ ਚੌਹਾਨ ਚੌਹਾਨ ਦੀਆਂ ਤਾਰਾਂ ਤਾਂ ਜੁੜੀਆਂ ਹੋਈਆਂ ਨੇ ਸੁਖਬੀਰ ਬਾਦਲ ਨਾਲ, ਉਹਨਾਂ ਦੀ ਤੇ ਗ੍ਰਿਫਤਾਰੀ ਹੋ ਗਈ। ਆਉਣ ਵਾਲੇ ਟਾਈਮ 'ਚ ਕੀ ਲੱਗਦਾ ਸੁਖਬੀਰ ਬਾਦਲ ਦੀ ਵੀ ਗ੍ਰਿਫਤਾਰੀ?
ਦੇਖੋ ਹੁਣ ਹੁਣ ਇਹਦੀ ਇਨਵੈਸਟੀਗੇਸ਼ਨ ਹੈ ਜੀ, this is the part of investigation. Investigation ਦੇ ਵਿੱਚ ਅਗਰ ਉਹ ਤਾਰਾਂ ਵਾਕਈ ਜੁੜਦੀਆਂ ਨੇ, ਕੋਈ ਗਲਤ ਪਾਇਆ ਗਿਆ, ਲੱਗ ਤਾਂ ਇਹ ਰਿਹਾ ਕਿ ਵੱਡੇ ਪੱਧਰ ਤੇ ਕੋਈ ਧਾਂਦਲੀਆਂ ਨੇ ਜੀ। ਔਰ ਇਹ ਗੱਲ ਦਬੀ ਜ਼ਬਾਨ ਦੇ ਵਿੱਚ ਐਸਜੀਪੀਸੀ ਦੇ ਪ੍ਰਧਾਨ ਜਾਂ ਉਹਨਾਂ ਦੇ ਮੈਂਬਰ ਵੀ ਮੰਨਦੇ ਆ ਵੀ ਪਹਿਲੇ ਟਾਈਮਾਂ 'ਚ ਇਹਨੂੰ ਇਸ ਕਰਕੇ ਹਟਾਤਾ ਜਾਂ ਬਦਲਾਤਾ, ਤੇ ਕਿਤੇ ਨਾ ਕਿਤੇ ਗਲਤ ਤਾਂ ਹੈ ਹੀ ਨਾ ਜੀ। ਮਹਾਰਾਜ ਨੇ, ਗੁਰੂ ਨਾਨਕ ਪਾਤਸ਼ਾਹ ਨੇ ਇਨਸਾਫ ਤਾਂ ਦਿੱਤਾ ਕਰ, ਤਿੰਨ ਮੈਂਬਰ ਜਿੱਤੇ ਸੀ ਇਹਨਾਂ ਦੇ, ਐਮਐਲਏ ਇੱਕੋ ਹੀ ਰਹਿ ਗਿਆ, ਠੀਕ ਹੈ ਜੀ। ਤੇ ਅੱਠ ਨੌਂ ਸਾਲ ਹੋ ਗਏ ਪਾਵਰਲੈਸ ਹੋਇਆਂ ਨੂੰ, ਪੰਜ ਸਾਲ ਕਾਂਗਰਸ ਦੇ, ਚਾਰ ਸਾਲ ਹੋ ਗਏ ਆਮ ਆਦਮੀ ਪਾਰਟੀ ਦੇ, ਤੇ ਮਹਾਰਾਜ ਨੇ ਤਾਂ ਕਰਤਾ ਫੈਸਲਾ। ਹੁਣ ਅਗਰ ਅਕਾਲੀ ਦਲ ਮਤਲਬ ਇਹ ਗੱਲ ਕਹਿੰਦੇ ਨੇ ਵੀ ਅਸੀਂ ਪਤਾ ਨਹੀਂ ਉਹ ਇੱਕੋ ਆ ਰਿਹਾ ਜੀ, ਡਾਇਨਾਸੌਰ ਆ ਰਿਹਾ ਜੀ, ਹਨਾ, ਪਤਲੇ ਪਾ ਕੇ ਬਿੱਲੀਆਂ ਦੇ ਗਲਾਂ 'ਚ ਟੱਲੀਆਂ ਤੇ ਡਾਇਨਾਸੌਰ ਬਣਾਈ ਜਾਂਦੇ ਉਹਨਾਂ ਨੂੰ, ਠੀਕ ਹੈ ਨਾ। ਉਹ ਉਹ ਕਿਸੇ ਨੇ ਗੱਲ ਕਹੀ ਸੀ ਵੀ ਡਾਇਨਾਸੌਰ ਆ ਸਕਦੇ, ਅਕਾਲੀ ਦਲ ਨਹੀਂ ਆ ਸਕਦਾ। ਅਕਾਲੀ ਦਲ ਇੱਕ ਬਹੁਤ ਵੱਡੀ ਪਾਰਟੀ ਸੀ, ਅਕਾਲੀ ਦਲ ਇੱਕ ਬਹੁਤ ਮਾਣ ਨਾਲ ਨਾਂ ਲਿਆ ਜਾਂਦਾ ਸੀ, ਅਕਾਲੀ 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 ਪਾਰਟੀ ਦਾ ਨਾਂ ਬਹੁਤ ਮਾਣ ਨਾਲ ਲਿਆ ਜਾਂਦਾ ਸੀ, ਪਰ ਇਹੋ ਜਿਹੇ ਲੋਕਾਂ ਨੇ ਜਿਹੜਾ ਨਾ ਅਕਾਲੀ ਦਲ ਤਹਿਸ ਨਹਿਸ ਕਰਕੇ ਰੱਖਤਾ ਜੀ। ਜੇ ਚੰਗਾ ਕੰਮ ਕਰਦੇ ਲੋੜ ਨਹੀਂ ਸੀ ਸਾਨੂੰ ਆਉਣ ਦੀ ਰਾਜਨੀਤੀ ਦੇ ਵਿੱਚ, ਸਾਡੀ ਕੀ ਲੋੜ ਸੀ ਜੀ? ਜੇ ਅਕਾਲੀ ਦਲ ਚੰਗਾ ਕੰਮ ਕਰਦਾ, ਜੇ ਕਾਂਗਰਸ ਚੰਗੇ ਕੰਮ ਕਰਦੀ, ਸਾਨੂੰ ਕੀ ਲੋੜ ਸੀ ਰਾਜਨੀਤੀ 'ਚ ਆਉਣ ਦੀ? ਅਸੀਂ ਤਾਂ ਹੀ ਤਾਂ ਆਏ ਨਾ, ਤਾਂ ਹੀ ਤਾਂ ਆਮ ਆਦਮੀ ਪਾਰਟੀ ਬਣੀ ਹੈ, ਤਾਂ ਹੀ ਅੱਜ ਸਰਕਾਰ ਆਮ ਆਦਮੀ ਪਾਰਟੀ ਦੀ। ਇਹ ਹੁਣ ਸੰਗਤ ਨੂੰ ਪਤਾ ਲੱਗ ਗਿਆ, ਪੂਰੇ ਪੰਜਾਬ ਦੀ ਸੰਗਤ ਜਿਹੜੀ ਹੈ ਉਹ ਮੁੱਖ ਮੰਤਰੀ ਸਾਹਿਬ ਦੇ ਮੂੰਹ ਕੰਨੀ ਦੇਖ ਰਹੀ ਆ, ਠੀਕ ਹੈ ਜੀ, ਕਿ ਮੁੱਖ ਮੰਤਰੀ ਸਾਹਿਬ ਜਿਸ ਤਰੀਕੇ ਨਾਲ ਪੰਜਾਬ ਲਈ ਕੰਮ ਕਰ ਰਹੇ ਨੇ, ਜਿਸ ਤਰੀਕੇ ਨਾਲ ਕਮਿਟਡ ਨੇ ਔਰ ਜਿਸ ਤਰੀਕੇ ਨਾਲ ਇਹਨਾਂ ਦੇ ਪੋਤੜੇ ਫਰੋਲ ਰਹੇ ਆ ਜੀ, ਤਾਂ ਮੇਰੇ ਖਿਆਲ ਨਾਲ ਸਾਰਾ ਹੀ ਪੰਜਾਬ ਖੁਸ਼ ਹੈ ਜੀ।